ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਕਲਾਸ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਦਸਵੀਂ ਕਲਾਸ ਦੀ social ਸਟੱਡੀਜ਼ ਦੀ ਕਿਤਾਬ ਤੇ ਉਹਦੇ ਵਿੱਚ History ਭਾਗ, ਇਤਿਹਾਸ ਦਾ ਭਾਗ, ਚੈਪਟਰ ਨੰਬਰ ਤਿੰਨ ਬਾਰੇ ਗੱਲਬਾਤ ਕਰਾਂਗੇ, ਜੋ ਕਿ ਹੈਗਾ GURU NANAK DEV JI AND HIS TEACHINGS ਬਾਰੇ, ਯਾਨੀ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੀਆਂ ਸਿੱਖਿਆਵਾਂ ਬਾਰੇ ਅੱਜ ਆਪਾਂ ਪੜ੍ਹਾਂਗੇ ਤੇ ਜਾਣਕਾਰੀ ਇਕੱਠੀ ਕਰਾਂਗੇ। ਅੱਜ ਦੀ ਕਲਾਸ ਦੇ ਵਿੱਚ ਇੰਪੋਰਟੈਂਟ ਕੁਐਸਚਨ ਆਨਸਰਸ ਬਾਰੇ ਚਰਚਾ ਕਰਾਂਗੇ ਜੋ ਬੋਰਡ ਵਿੱਚ ਪੁੱਛੇ ਜਾ ਸਕਦੇ ਨੇ। ਤਾਂ ਚਲੋ ਸ਼ੁਰੂ ਕਰਦੇ ਹਾਂ। ਚੈਪਟਰ ਦੀ ਸਮਰੀ ਦੀ ਵੀਡੀਓ ਆਲਰੇਡੀ ਅਪਲੋਡਡ ਹੈ, ਤੁਸੀਂ ਜਾ ਕੇ ਉਹ ਵੀ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਪਹਿਲਾ ਪ੍ਰਸ਼ਨ ਹੈਗਾ, ਕਿਹੜੀ ਘਟਨਾ ਨੂੰ ਸੱਚਾ ਸੌਦਾ ਕਿਹਾ ਜਾਂਦਾ ਹੈਗਾ? ਦੇਖੋ, ਗੁਰੂ ਨਾਨਕ ਦੇਵ ਜੀ ਦੇ ਪਿਤਾ ਨੇ ਉਹਨਾਂ ਨੂੰ ਵਪਾਰ ਕਰਨ ਲਈ ਵੀਹ ਰੁਪਏ ਦਿੱਤੇ ਸੀ। ਗੁਰੂ ਜੀ ਨੇ ਉਹਨਾਂ ਪੈਸਿਆਂ ਨਾਲ ਭੁੱਖੇ ਫਕੀਰਾਂ ਨੂੰ ਖਾਣਾ ਖਵਾਇਆ। ਇਹ ਘਟਨਾ ਸੱਚਾ ਸੌਦਾ ਵਜੋਂ ਜਾਣੀ ਜਾਂਦੀ ਹੈ। ਦੂਜਾ, ਗੁਰੂ ਨਾਨਕ ਦੇਵ ਜੀ ਦੀ ਪਤਨੀ ਕਿਹੜੀ ਥਾਂ ਨਾਲ ਸੰਬੰਧਿਤ ਸੀ? ਉਹਨਾਂ ਦੇ ਪੁੱਤਰਾਂ ਦੇ ਨਾਂ ਲਿਖੋ। ਦੇਖੋ, ਗੁਰੂ ਨਾਨਕ ਦੇਵ ਜੀ ਦੀ ਪਤਨੀ ਬੀਬੀ ਸੁਲੱਖਣੀ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਿਤ ਸੀ। ਉਹਨਾਂ ਦੇ ਦੋ ਪੁੱਤਰ ਸਨ, ਸ਼੍ਰੀ ਚੰਦ ਅਤੇ ਲਖਮੀ ਦਾਸ। ਅਗਲਾ, ਗੁਰੂ ਨਾਨਕ ਦੇਵ ਜੀ ਨੇ ਗਿਆਨ ਪ੍ਰਾਪਤੀ ਤੋਂ ਬਾਅਦ ਕੀ ਸ਼ਬਦ ਉਚਾਰੇ ਅਤੇ ਉਹਨਾਂ ਦਾ ਕੀ ਅਰਥ ਹੈਗਾ? ਦੇਖੋ, ਗੁਰੂ ਨਾਨਕ ਦੇਵ ਜੀ ਨੇ ਉਪਦੇਸ਼ ਦਿੱਤਾ, ਨਾ ਕੋ ਹਿੰਦੂ ਨਾ ਕੋ ਮੁਸਲਮਾਨ। ਇਸ ਦਾ ਅਰਥ ਹੈ ਕਿ ਹਿੰਦੂ ਅਤੇ ਮੁਸਲਮਾਨ ਆਪਣੀ ਆਪਣੀ ਧਰਮ ਦੀਆਂ ਅਸਲ ਸਿੱਖਿਆਵਾਂ ਨੂੰ ਭੁੱਲ ਗਏ ਹੈਗੇ ਨੇ। ਅਗਲਾ, ਗੁਰੂ ਨਾਨਕ ਦੇਵ ਜੀ ਨੇ ਸੁਲਤਾਨਪੁਰ ਵਿੱਚ ਕੀ ਕੰਮ ਕੀਤਾ ਅਤੇ ਕਿਸ ਦੇ ਨਾਲ? ਦੇਖੋ, ਗੁਰੂ ਨਾਨਕ ਦੇਵ ਜੀ ਨੇ ਸੁਲਤਾਨਪੁਰ ਲੋਧੀ ਵਿੱਚ ਫੌਜਦਾਰ ਦੌਲਤ ਖਾਨ ਦੇ ਸਰਕਾਰੀ ਮੋਦੀਖਾਨੇ ਅਨਾਜ ਦੇ ਗੋਦਾਮ ਵਿੱਚ ਕੰਮ ਕੀਤਾ। ਪੰਜਵਾਂ, ਗੁਰੂ ਨਾਨਕ ਦੇਵ ਜੀ ਵੱਲੋਂ ਰਚੀ ਗਈ ਚਾਰ ਬਾਣੀਆਂ ਦੇ ਨਾਂ ਦੱਸੋ। ਦੇਖੋ, ਵਾਰ ਮਲਾਰ, ਵਾਰ ਆਸਾ, ਜਪਜੀ ਸਾਹਿਬ ਤੇ ਬਾਰਾਂਮਾਹ। ਅਗਲਾ, ਗੁਰੂ ਨਾਨਕ ਦੇਵ ਜੀ ਨੇ ਕੁਰੂਕਸ਼ੇਤਰ ਵਿੱਚ ਕੀ ਉਪਦੇਸ਼ ਦਿੱਤਾ? ਦੇਖੋ, ਗੁਰੂ ਨਾਨਕ ਦੇਵ ਜੀ ਨੇ ਕੁਰੂਕਸ਼ੇਤਰ ਵਿੱਚ ਉਪਦੇਸ਼ ਦਿੱਤਾ ਕਿ ਸੂਰਜ ਗ੍ਰਹਿਣ ਅਤੇ ਚੰਦਰ ਗ੍ਰਹਿਣ ਵਰਗੀਆਂ ਧਾਰਮਿਕ ਅੰਧ ਵਿਸ਼ਵਾਸਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਅਗਲਾ, ਗੁਰੂ ਜੀ ਨੇ ਗੋਰਖਮਤਾ ਵਿਖੇ ਸਿੱਧਾਂ ਅਤੇ ਜੋਗੀਆਂ ਨੂੰ ਕੀ ਉਪਦੇਸ਼ ਦਿੱਤਾ? ਜਿਹੜੇ ਉੱਥੇ ਸਿੱਧ ਸੀਗੇ, ਠੀਕ ਹੈ, ਤੇ ਜੋਗੀ ਸੀ, ਉਹਨਾਂ ਨੂੰ ਕੀ ਉਪਦੇਸ਼ ਦਿੱਤਾ? ਠੀਕ ਹੈ, ਦੇਖੋ, ਉੱਤਰ ਹੈਗਾ, ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਕੰਨਾਂ ਵਿੱਚ ਮੁਦਰਾ ਪਾਉਣ, ਸਰੀਰ ਤੇ ਭਸਮ ਲਾਉਣ, ਹੱਥ ਵਿੱਚ ਸੋਟੀ ਫੜਨ, ਸਿਰ ਮੁੰਡਵਾਉਣ ਅਤੇ ਸੰਸਾਰ ਛੱਡਣ ਨਾਲ ਮੁਕਤੀ ਪ੍ਰਾਪਤ ਨਹੀਂ ਹੁੰਦੀ।
ਅਗਲਾ, ਗੁਰੂ ਨਾਨਕ ਦੇਵ ਜੀ ਨੇ ਦੇ ਪ੍ਰਭੂ ਬਾਰੇ ਵਿਚਾਰ ਕੀ ਸੀ? ਦੇਖੋ, ਗੁਰੂ ਨਾਨਕ ਦੇਵ ਜੀ ਦੇ ਅਨੁਸਾਰ ਪਰਮਾਤਮਾ ਜਿਹੜਾ ਹੈਗਾ ਉਹ ਨਿਰੰਕਾਰ ਹੈਗੇ ਨੇ, ਠੀਕ ਹੈ। ਮਤਲਬ ਨਿਰੰਕਾਰ, ਨਿਰਾਕਾਰ ਮਤਲਬ, ਸੌਰੀ, ਨਿਰਾਕਾਰ ਦਾ ਮਤਲਬ ਇਹ ਹੈਗਾ ਵੀ ਉਹਨਾਂ ਦਾ ਕੋਈ ਆਕਾਰ ਨਹੀਂ ਹੈ, ਫਾਰਮ ਨਹੀਂ ਹੈਗੀ ਹੈ, ਠੀਕ ਹੈ। ਉਹ ਓਮਨੀ ਪ੍ਰੈਜ਼ੈਂਟ ਹੈਗੇ ਨੇ, ਕਹਿਣ ਦਾ ਮਤਲਬ ਇਹ ਹੈਗਾ ਵੀ ਉਹ ਸਰਬ ਸਭ ਥਾਂ ਤੇ ਮੌਜੂਦ ਹੈਗੇ ਨੇ, ਠੀਕ ਹੈ। ਫਿਰ ਉਸ ਤੋਂ ਬਾਅਦ ਹੈਗਾ ਓਮਨੀਪੋਟੈਂਟ। ਓਮਨੀਪੋਟੈਂਟ ਦਾ ਮਤਲਬ ਸਰਬ ਸ਼ਕਤੀਸ਼ਾਲੀ ਹੈਗੇ ਨੇ, ਸਰਬ ਵਿਆਪਕ ਹੈਗੇ ਨੇ ਤੇ ਸਦੀਵੀ ਹੈਗੇ ਨੇ, ਠੀਕ ਹੈ ਜੀ। ਦੁਬਾਰਾ ਦੱਸ ਰਹੀ ਹਾਂ, ਗੁਰੂ ਨਾਨਕ ਦੇਵ ਜੀ ਅਨੁਸਾਰ ਜਿਹੜੇ ਰੱਬ ਹੈਗੇ ਨੇ, ਪਰਮਾਤਮਾ ਹੈਗੇ ਨੇ, ਨਿਰੰਕਾਰ ਹੈਗੇ ਨੇ, ਸਰਬ ਸ਼ਕਤੀਮਾਨ ਹੈਗੇ ਨੇ ਤੇ ਨਾਲ ਦੀ ਨਾਲ ਸਰਬ ਵਿਆਪਕ ਵੀ ਹੈਗੇ ਨੇ ਤੇ ਸਦੀਵੀ ਹੈਗੇ ਨੇ। ਉਸ ਤੋਂ ਬਾਅਦ ਆ ਜਾਂਦਾ ਹੈ ਜੀ ਅਗਲਾ ਪ੍ਰਸ਼ਨ ਨੌਵਾਂ। ਇਹਦੇ ਵਿੱਚ ਪੁੱਛਿਆ, ਗੁਰੂ ਨਾਨਕ ਦੇਵ ਜੀ ਕਿਸ ਤਰ੍ਹਾਂ ਦਾ ਪਵਿੱਤਰ ਧਾਗਾ ਚਾਹੁੰਦੇ ਸਨ? ਦੇਖੋ, ਗੁਰੂ ਨਾਨਕ ਦੇਵ ਜੀ ਐਸਾ ਪਵਿੱਤਰ ਧਾਗਾ ਚਾਹੁੰਦੇ ਸਨ ਜੋ ਗੁਣਾਂ ਨਾਲ ਬਣਿਆ ਹੋਵੇ। ਅਗਲਾ, ਸੱਚਾ ਸੌਦਾ ਦਾ ਕੀ ਅਰਥ ਹੈ? ਦੇਖੋ, ਸੱਚਾ ਸੌਦਾ ਦਾ ਅਰਥ ਹੈ ਪਵਿੱਤਰ ਵਪਾਰ ਜਾਂ ਸੱਚਾ ਕਾਰੋਬਾਰ ਹੈ। ਗੁਰੂ ਨਾਨਕ ਦੇਵ ਜੀ ਨੇ ਵੀ ਰੁਪਏ ਜਿਹੜੇ ਸੀਗੇ, ਜਿਹੜੇ ਉਹਨਾਂ ਨੂੰ ਵੀਹ ਰੁਪਏ ਮਿਲੇ ਸੀ, ਉਹ ਉਹਨਾਂ ਨੇ ਭੁੱਖੇ ਫਕੀਰਾਂ ਨੂੰ ਖਾਣਾ ਖਵਾਉਣ ਤੇ ਲਗਾ ਕੇ ਇੱਕ ਪਵਿੱਤਰ ਵਪਾਰ ਕੀਤਾ। ਅਗਲਾ ਹੈਗਾ, ਤੀਹ ਤੋਂ ਪੰਜਾਹ ਸ਼ਬਦਾਂ ਵਿੱਚ ਉੱਤਰ ਦਿਓ। ਪਹਿਲਾ, ਗੁਰੂ ਨਾਨਕ ਦੇਵ ਜੀ ਦੇ ਪ੍ਰਭੂ ਸੰਬੰਧੀ ਵਿਚਾਰ ਸੰਖੇਪ ਵਿੱਚ ਲਿਖੋ। ਦੇਖੋ, ਗੁਰੂ ਨਾਨਕ ਦੇਵ ਜੀ ਨੂੰ ਪਰਮਾਤਮਾ ਤੇ ਅਟੁੱਟ ਵਿਸ਼ਵਾਸ ਸੀ। ਅਗਲਾ, ਉਹਨਾਂ ਦੇ ਅਨੁਸਾਰ ਪਰਮਾਤਮਾ ਸਰਵ ਸ਼ਕਤੀਮਾਨ ਤੇ ਸਰਵ ਵਿਆਪੀ ਹੈਗੇ। ਗੁਰੂ ਜੀ ਇੱਕ ਈਸ਼ਵਰ ਦੀ ਏਕਤਾ ਤੇ ਵਿਸ਼ਵਾਸ ਰੱਖਦੇ ਸੀ ਤੇ ਪਰਮਾਤਮਾ ਨਿਰਾਕਾਰ, ਮਤਲਬ ਰੂਪ, ਰੰਗ ਤੇ ਆਕਾਰ ਤੋਂ ਰਹਿਤ ਹੈਗੇ ਨੇ ਤੇ ਸਾਡੀ ਹਰ ਇੱਕ ਚੀਜ਼ ਪ੍ਰਭੂ ਦੀ ਬਖਸ਼ਿਸ਼ ਹੈ। ਅਗਲਾ ਹੈਗਾ ਦੂਜਾ ਪ੍ਰਸ਼ਨ, ਦੂਜੀ ਉਦਾਸੀ ਦੌਰਾਨ ਗੁਰੂ ਨਾਨਕ ਦੇਵ ਜੀ ਨੇ ਕਿਹੜੀਆਂ ਥਾਵਾਂ ਦੀ ਯਾਤਰਾ ਕੀਤੀ? ਦੇਖੋ, ਦੂਜੀ ਉਦਾਸੀ ਦੌਰਾਨ ਗੁਰੂ ਨਾਨਕ ਦੇਵ ਜੀ ਦੱਖਣ ਵੱਲ ਗਏ, ਸਾਊਥ ਵੱਲ। ਉਹ ਗੁੰਟੂਰ, ਕਾਂਚੀਪੁਰ, ਤਿਰਚਨਾਪੱਲੀ, ਨਾਗਪਟਨਮ, ਰਾਮੇਸ਼ਵਰਨ, ਥਿਰੂਵਨੰਤਪੁਰਮ, ਉਹਨਾਂ ਰਾਹੀਂ ਸ਼੍ਰੀਲੰਕਾ ਪਹੁੰਚੇ। ਉਹਨਾਂ ਨੇ ਜਾਫਨਾ ਖੇਤਰ ਦੀ ਵੀ ਯਾਤਰਾ ਕੀਤੀ। ਇੱਥੋਂ ਦੇ ਰਾਜਾ ਸ਼ਿਵਨਾਭ ਉਹਨਾਂ ਤੋਂ ਪ੍ਰਭਾਵਿਤ ਹੋਏ ਅਤੇ ਉਹਨਾਂ ਦੇ ਸ਼ਿਸ਼ਯ ਬਣ ਗਏ। ਵਾਪਸ ਆਉਂਦੇ ਸਮੇਂ ਗੁਰੂ ਜੀ ਪਾਣਦ, ਬੀਦਰ, ਉਜੈਨ, ਅਜਮੇਰ, ਮਥੁਰਾ, ਰੇਵਾੜੀ, ਹਿਸਾਰ, ਤਖਤਪੁਰ, ਪਾਕਪਤਨ, ਦੀਪਾਲਪੁਰ ਰਾਹੀਂ ਸੁਲਤਾਨਪੁਰ ਲੋਧੀ ਪਹੁੰਚੇ। ਅੱਗੇ, GURU NANAK DEV JI ਦੀ ਜਨੇਊ ਸੰਬੰਧੀ ਘਟਨਾ ਦਾ ਵਰਣਨ ਕਰੋ। ਦੇਖੋ, GURU NANAK DEV JI ਦੇ ਮਾਤਾ-ਪਿਤਾ ਚਾਹੁੰਦੇ ਸਨ ਕਿ ਉਹ ਪਵਿੱਤਰ ਜਨੇਊ ਪਾਉਣ। ਇਸ ਉਦੇਸ਼ ਨਾਲ ਐਤਵਾਰ ਵਾਲੇ ਦਿਨ ਇੱਕ ਵਿਸ਼ੇਸ਼ ਸਮਾਰੋਹ ਰੱਖਿਆ ਗਿਆ ਤੇ ਸਾਰੇ ਰਿਸ਼ਤੇਦਾਰ ਬੁਲਾਏ ਗਏ। ਜਦੋਂ ਪੰਡਿਤ ਜੀ ਨੇ ਜਨੇਊ ਪਹਿਨਣ ਲਈ ਕਿਹਾ ਤਾਂ ਗੁਰੂ ਜੀ ਨੇ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਮੈਨੂੰ ਐਸਾ ਧਾਗਾ ਚਾਹੀਦਾ ਹੈ ਜੋ ਨੇਕੀਆਂ ਅਤੇ ਗੁਣਾਂ ਨਾਲ ਬਣਿਆ ਹੋਵੇ, ਨਾ ਕਿ ਰੂਈ ਜਾਂ ਧਾਗੇ ਨਾਲ। ਅਗਲਾ ਚੌਥਾ, GURU NANAK DEV JI ਨੇ ਆਪਣੇ ਸ਼ੁਰੂਆਤੀ ਜੀਵਨ ਵਿੱਚ ਕੀ ਕੀ ਪੇਸ਼ੇ ਅਪਣਾਏ? ਦੇਖੋ, GURU NANAK DEV JI ਅਧਿਆਤਮਿਕ ਚੀਜ਼ਾਂ 'ਚ ਜ਼ਿਆਦਾ ਰੁਚੀ ਰੱਖਦੇ ਸਨ ਤੇ ਉਹਨਾਂ ਦਾ ਧਿਆਨ ਵਪਾਰ ਅਤੇ ਕਿਸਾਨੀ ਵੱਲ ਨਹੀਂ ਸੀ। ਪਹਿਲਾਂ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਮੱਝਾਂ ਚਾਰਨ ਲਈ ਦਿੱਤੀਆਂ, ਪਰ ਗੁਰੂ ਜੀ ਪ੍ਰਭੂ ਚਿੰਤਨ 'ਚ ਲੀਨ ਰਹੇ ਅਤੇ ਤੇ ਮੱਝਾਂ ਜਿਹੜੀਆਂ ਸੀ ਉਹਨਾਂ ਨੇ ਖੇਤ ਬਰਬਾਦ ਕਰ ਦਿੱਤੇ। ਫਿਰ ਉਹਨਾਂ ਨੂੰ ਖੇਤੀਬਾੜੀ ਦੀ ਜ਼ਿੰਮੇਵਾਰੀ ਦਿੱਤੀ ਗਈ, ਪਰ ਉਹਨਾਂ ਨੇ ਇਸ ਵਿੱਚ ਵੀ ਰੁਚੀ ਨਹੀਂ ਲਈ। ਤੀਜਾ, ਫਿਰ ਉਹਨਾਂ ਨੂੰ ਵੀਹ ਰੁਪਏ ਦੇ ਕੇ ਵਪਾਰ ਕਰਨ ਨੂੰ ਕਿਹਾ ਗਿਆ। ਗੁਰੂ ਜੀ ਵਪਾਰ ਦੀ ਬਜਾਏ ਉਹਨਾਂ ਪੈਸਿਆਂ ਨਾਲ ਭੁੱਖਿਆਂ ਨੂੰ ਖਾਣਾ ਖਵਾ ਕੇ ਸੱਚਾ ਸੌਦਾ ਕੀਤਾ। ਅਗਲਾ, GURU NANAK DEV JI ਉਹਨਾਂ ਨੇ ਪਹਿਲੀ ਉਦਾਸੀ ਦੌਰਾਨ ਕਿਹੜੀਆਂ ਥਾਵਾਂ ਦਾ ਦੌਰਾ ਕੀਤਾ? ਇੱਥੇ ਪਹਿਲੀ ਉਦਾਸੀ ਦੌਰਾਨ GURU NANAK DEV JI ਨੇ ਭਾਰਤ ਦੇ ਪੂਰਬੀ ਅਤੇ ਦੱਖਣੀ ਭਾਗ ਦਾ ਦੌਰਾ ਕੀਤਾ। ਇਹ ਈਸਟ ਤੇ ਸਾਊਥ। ਉਹਨਾਂ ਨੇ ਭਾਈ ਮਰਦਾਨਾ ਜੀ ਨਾਲ ਸਫ਼ਰ ਕੀਤਾ। ਗੁਰੂ ਜੀ ਨੇ ਸੁਲਤਾਨਪੁਰ ਲੋਧੀ ਤੋਂ ਸ਼ੁਰੂ ਕਰਕੇ ਸੈਯਦਪੁਰ, ਅਮੀਨਾਬਾਦ, ਤਲੰਬਾ, ਕੁਰੂਕਸ਼ੇਤਰ, ਤਲਮ ਦੁਬਾਰਾ ਦੱਸਦੀ ਹਾਂ। ਦੇਖੋ, ਉਹਨਾਂ ਨੇ ਕਿੱਥੋਂ ਸ਼ੁਰੂ ਕੀਤਾ ਸੀ? ਗੁਰੂ ਜੀ ਨੇ ਆ ਲਿਖਿਆ, ਸੁਲਤਾਨਪੁਰ ਲੋਧੀ ਤੋਂ ਸ਼ੁਰੂ ਕਰਕੇ ਸੈਦਪੁਰ, ਅਮੀਨਾਬਾਦ, ਤਲੰਬਾ, ਕੁਰੂਕਸ਼ੇਤਰ, ਦਿੱਲੀ, ਹਰਿਦੁਆਰ, ਕੇਦਾਰਨਾਥ, ਬਦਰੀਨਾਥ, ਬਨਾਰਸ, ਪਟਨਾ, ਬੰਗਾਲ, ਆਸਾਮ, ਕਾਮਰੂ, ਗੁਹਾਟੀ, ਢਾਕਾ, ਜਗਨਨਾਥਪੁਰੀ ਤੇ ਹੋਰ ਥਾਵਾਂ ਦੀ ਯਾਤਰਾ ਵੀ ਕੀਤੀ। ਅਗਲਾ, GURU NANAK DEV JI ਨੇ ਤੀਜੀ ਉਦਾਸੀ ਦੌਰਾਨ ਕਿਹੜੀਆਂ ਥਾਵਾਂ ਦਾ ਦੌਰਾ ਕੀਤਾ? ਦੇਖੋ, ਤੀਜੀ ਉਦਾਸੀ ਦੌਰਾਨ ਗੁਰੂ ਗੁਰੂ ਜੀ ਉੱਤਰ ਵੱਲ ਗਏ। ਉਹਨਾਂ ਦੇ ਨਾਲ ਹਾਸੂ ਲੋਹਾਰ ਅਤੇ ਸੀਹਾ ਚਿੰਬਾ ਸਨ। ਉਹਨਾਂ ਨੇ ਹਿਮਾਚਲ ਪ੍ਰਦੇਸ਼, ਬਿਲਾਸਪੁਰ, ਮੰਡੀ, ਰਾਵਲਸਰ, ਜਵਾਲਾ ਜੀ, ਕਾਂਗੜਾ, ਕੁੱਲੂ, ਲੱਦਾਖ, ਤਿੱਬਤ, ਕੈਲਾਸ ਪਹਾੜ, ਪਹਿਲਗਾਂਵ, ਸ਼੍ਰੀਨਗਰ ਤੇ ਸਿਆਲਕੋਟ ਦਾ ਦੌਰਾ ਕੀਤਾ।
ਅਗਲਾ, ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਵਿੱਚ ਕਿਵੇਂ ਸਮਾਂ ਬਤੀਤ ਕੀਤਾ? ਦੇਖੋ, ਪੰਦਰਾਂ ਸੌ ਬਾਈ ਈਸਵੀ ਵਿੱਚ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਵਿਖੇ ਰਹਿਣ ਲੱਗੇ। ਉਹਨਾਂ ਨੇ ਇੱਥੇ ਸੰਤ, ਮਤਲਬ ਸੰਤ ਸੰਗਤ ਜਿਹੜੀ ਹੈਗੀ ਆ, ਠੀਕ ਹੈ, ਜਾਂ ਆਪਾਂ ਕਹਿ ਸਕਦੇ ਹਾਂ ਸੰਗਤ ਤੇ ਪੰਗਤ ਦੀ ਰੀਤ ਸ਼ੁਰੂ ਕੀਤੀ, ਠੀਕ ਹੈ। ਉਹਨਾਂ ਨੇ ਬਹੁਤ ਸਾਰੀਆਂ ਰਚਨਾਵਾਂ ਜਿਵੇਂ ਕਿ ਵਾਰ ਮਾਝ, ਵਾਰ ਆਸਾ, ਜਪਜੀ ਸਾਹਿਬ, ਓੰਕਾਰ ਆਦਿ ਲਿਖੀਆਂ, ਠੀਕ ਹੈ। ਉਹਨਾਂ ਨੇ ਭਾਈ ਲਹਿਣਾ ਗੁਰੂ ਅੰਗਦ ਦੇਵ ਜੀ ਨੂੰ ਆਪਣਾ ਉੱਤਰਾਧਿਕਾਰੀ ਵੀ ਬਣਾਇਆ। ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਨੂੰ ਉਹਨਾਂ ਨੇ ਜੋਤੀ ਜੋਤ ਸਮਾ ਗਏ। ਅਗਲਾ, ਇੱਕ ਸੌ ਤੋਂ ਇੱਕ ਸੌ ਵੀਹ ਸ਼ਬਦਾਂ ਦੇ ਵਿੱਚ ਉੱਤਰ ਦਿਓ। ਤੇ ਪਹਿਲਾ ਪ੍ਰਸ਼ਨ ਹੈਗਾ, ਗੁਰੂ ਨਾਨਕ ਦੇਵ ਜੀ ਦੀਆਂ ਛੇ ਮੁੱਖ ਸਿੱਖਿਆਵਾਂ ਦੀ ਵਿਆਖਿਆ ਕਰੋ। ਦੇਖੋ, ਉਹ ਦੱਸਦੇ ਸੀ ਕਿ ਇੱਕ ਓਮਕਾਰ ਹੈ, ਕਿ ਕਹਿਣ ਦਾ ਮਤਲਬ ਕਿ ਸਿਰਫ ਇੱਕ ਪਰਮਾਤਮਾ ਹੈ। ਸਰਵ ਵਿਆਪਕਤਾ, ਕਹਿਣ ਦਾ ਮਤਲਬ ਪ੍ਰਭੂ ਹਮੇਸ਼ਾ ਹਰ ਥਾਂ ਮੌਜੂਦ ਹੈ। ਨਿਰਾਕਾਰ, ਪ੍ਰਭੂ ਦੀ ਕੋਈ ਸ਼ਕਲ ਜਾਂ ਰੰਗ ਨਹੀਂ। ਦਇਆਵਾਨ, ਪ੍ਰਭੂ ਸਭ ਨੂੰ ਜ਼ਿੰਦਗੀ ਦੇਣ ਵਾਲਾ ਹੈ। ਕਰਮਾਂ ਤੇ ਭਰੋਸਾ, ਜੀਵਨ ਤੇ ਮੌਤ ਕਰਮਾਂ ਤੇ ਆਧਾਰਿਤ ਹੈ। ਸਭ ਲੋਕ ਇੱਕ ਦੂਜੇ ਦੇ ਭਰਾ ਹੈਗੇ ਨੇ, ਭਰਾ ਭੈਣ ਹੈਗੇ ਨੇ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਹੈਗਾ। ਤੇ ਜਾਤੀ ਪ੍ਰਥਾ ਨੂੰ ਵੀ ਉਹਨਾਂ ਨੇ ਮਨਾ ਕੀਤਾ ਸੀ, ਕਿਉਂਕਿ ਉਸ ਸਮਾਂ ਉਸ ਸਮੇਂ ਹਿੰਦੂ ਸਮਾਜ ਜਿਹੜਾ ਚਾਰ ਵਰਗਾਂ ਵਿੱਚ ਵੰਡਿਆ ਹੋਇਆ ਸੀ ਤੇ ਉਪਜਾਤੀਆਂ ਸੀ, ਤੇ ਉਹ ਕਹਿ ਰਹੇ ਸੀ ਕਿ ਇਸ ਦੇ ਹਿਸਾਬ ਦੇ ਨਾਲ ਹਿੰਦੂ ਤੇ ਮੁਸਲਮਾਨਾਂ ਵਿੱਚ ਕੋਈ ਵੀ ਵੱਡਾ ਜਾਂ ਛੋਟਾ ਨਹੀਂ ਹੈਗਾ, ਸਾਰੇ ਬਰਾਬਰ ਹੈਗੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਦੱਸਿਆ ਗਿਆ ਪ੍ਰਸ਼ਨ ਹੈਗਾ, ਪਹਿਲੀ ਉਦਾਸੀ ਦੀ ਵਿਸਥਾਰ ਵਿੱਚ ਜਾਣਕਾਰੀ ਦਿਓ, ਠੀਕ ਹੈ। ਦੇਖੋ, ਪਹਿਲੀ ਉਦਾਸੀ ਲਗਭਗ ਚੌਦਾਂ ਸੌ ਨੜਿਨਵੇਂ ਈਸਵੀ ਵਿੱਚ ਸ਼ੁਰੂ ਹੋਈ। ਇਸ ਦੌਰਾਨ ਗੁਰੂ ਨਾਨਕ ਸਾਹਿਬ ਨੇ ਭਾਰਤ ਦੇ ਪੂਰਬੀ ਅਤੇ ਦੱਖਣੀ ਇਲਾਕਿਆਂ ਦਾ ਦੌਰਾ ਕੀਤਾ। ਗੁਰੂ ਜੀ ਨੇ ਹੇਠ ਲਿਖੇ ਸਥਾਨਾਂ ਦੀ ਸਥਾਨਾਂ ਦੀ ਯਾਤਰਾ ਕੀਤੀ। ਸੁਲਤਾਨਪੁਰ ਲੋਧੀ ਤੋਂ ਸ਼ੁਰੂ ਹੋ ਕੇ ਸਭ ਤੋਂ ਪਹਿਲਾਂ ਉਹ ਸੈਦਪੁਰ ਗਏ। ਉੱਥੇ ਗੁਰੂ ਜੀ ਨੇ ਭਾਈ ਲਾਲੋ ਨੂੰ ਆਪਣਾ ਸ਼ਿਸ਼ਯ ਬਣਾਇਆ। ਸੈਦਪੁਰ ਤੋਂ ਤੁਲੰਬਾ ਪਹੁੰਚੇ, ਜਿੱਥੇ ਉਹਨਾਂ ਦੀ ਸੱਜਣ ਠੱਗ ਨਾਲ ਮੁਲਾਕਾਤ ਹੋਈ। ਗੁਰੂ ਜੀ ਦੀ ਬਾਣੀ ਅਤੇ ਉਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਸੱਜਣ ਠੱਗ ਨੇ ਆਪਣੇ ਬੁਰੇ ਕੰਮ ਵੀ ਛੱਡ ਦਿੱਤੇ। ਤੁਲੰਬਾ ਤੋਂ ਕੁਰੂਕਸ਼ੇਤਰ ਪਹੁੰਚੇ। ਉੱਥੇ ਗੁਰੂ ਜੀ ਨੇ ਲੋਕਾਂ ਨੂੰ ਸੂਰਜ ਗ੍ਰਹਿਣ ਅਤੇ ਚੰਦਰ ਗ੍ਰਹਿਣ ਦੀ ਅੰਧ ਵਿਸ਼ਵਾਸ ਉੱਤੇ ਗ੍ਰਹਿ ਮਤਲਬ ਵਿਸ਼ਵਾਸ ਨਾ ਕਰਨ ਦੀ, ਜਿਹੜਾ ਇਹ ਅੰਧ ਵਿਸ਼ਵਾਸ ਸੀ ਉਹਦੇ ਉੱਤੇ ਵਿਸ਼ਵਾਸ ਨਾ ਕਰਨ ਦੀ ਸਿੱਖਿਆ ਦਿੱਤੀ। ਕੁਰੂਕਸ਼ੇਤਰ ਤੋਂ ਪਾਨੀਪਤ, ਫਿਰ ਦਿੱਲੀ ਤੇ ਫਿਰ ਉੱਥੋਂ ਹਰਿਦੁਆਰ ਗਏ। ਹਰਿਦੁਆਰ ਤੋਂ ਕੇਦਾਰਨਾਥ, ਬਦਰੀਨਾਥ, ਜੋਸ਼ੀਮਠ ਰਾਹੀਂ ਗੋਰਖਮਾਟਾ ਜਾਂ ਗੋਰਖਪੁਰ ਪਹੁੰਚੇ। ਉੱਥੇ ਉਹਨਾਂ ਨੇ ਗੋਰਖਨਾਥ ਦੇ ਭਗਤਾਂ ਨੂੰ ਸਮਝਾਇਆ ਕਿ ਸਫਲਤਾ ਨਾ ਮਤਲਬ ਜੇ ਸਫਲਤਾ ਚਾਹੀਦੀ ਹੈ, ਉਹ ਨਾ ਤਾਂ ਕੰਨਾਂ ਵਿੱਚ ਮੁੰਦਰੀ ਪਾਉਣ ਨਾਲ, ਨਾ ਹੱਥ ਵਿੱਚ ਲਾਠੀ ਫੜਨ ਨਾਲ, ਨਾ ਹੀ ਮੁੰਡਨ ਕਰਵਾ ਕੇ ਸੰਨਿਆਸ ਲੈਣ ਨਾਲ ਮਿਲਦੀ ਹੈ, ਬਲਕਿ ਨਾਮ ਸਿਮਰਨ ਅਤੇ ਭਲੇ ਕਰਮਾਂ ਨਾਲ ਮਿਲਦੀ ਹੈ। ਗੋਰਖਮਾਟਾ ਤੋਂ ਬਨਾਰਸ, ਗਿਆ, ਪਟਨਾ, ਹਾਜੀਪੁਰ ਅਤੇ ਫਿਰ ਕਾਮਰੂ, ਸਿਲਹੇਟ, ਢਾਕਾ ਤੇ ਜਗਨਨਾਥ ਪੁਰੀ ਗਏ। ਪੁਰੀ ਤੋਂ ਗੁਰੂ ਜੀ ਦੱਖਣ ਦੀ ਯਾਤਰਾ ਵੱਲ ਤੁਰ ਪਏ। ਗੁਰੂ ਨਾਨਕ ਦੇਵ ਜੀ ਦਾ ਬਚਪਨ। ਦੇਖੋ, ਜਨਮ ਤੇ ਮਾਤਾ ਪਿਤਾ ਬਾਰੇ। ਗੁਰੂ ਨਾਨਕ ਦੇਵ ਜੀ ਗੁਰੂ ਨਾਨਕ ਦੇਵ ਜੀ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਨੂੰ ਤਲਵੰਡੀ, ਪਾਕਿਸਤਾਨ ਵਿੱਚ ਹੋਇਆ, ਜਿਸ ਨੂੰ ਅੱਜ ਨਨਕਾਣਾ ਸਾਹਿਬ ਕਿਹਾ ਜਾਂਦਾ ਹੈਗਾ। ਉਹਨਾਂ ਦੀ ਮਾਤਾ ਜੀ ਦਾ ਨਾਂ ਤ੍ਰਿਪਤਾ ਦੇਵੀ ਅਤੇ ਪਿਤਾ ਜੀ ਦਾ ਨਾਂ ਮਹਿਤਾ ਕਾਲੂ ਜੀ ਸੀ। ਫਿਰ ਬਚਪਨ ਅਤੇ ਵਿੱਦਿਆ। ਸੱਤ ਸਾਲ ਦੀ ਉਮਰ ਵਿੱਚ ਗੁਰੂ ਜੀ ਨੂੰ ਪਾਠਸ਼ਾਲਾ ਭੇਜਿਆ ਗਿਆ, ਜਿੱਥੇ ਉਹਨਾਂ ਨੇ ਦੇਵਨਾਗਰੀ ਲਿਪੀ ਅਤੇ ਗਣਿਤ ਦੀ ਸਿੱਖਿਆ ਪ੍ਰਾਪਤ ਕੀਤੀ। ਫਿਰ ਉਹਨਾਂ ਨੂੰ ਪੰਡਿਤ ਬ੍ਰਿਜ ਲਾਲ ਕੋਲ ਸੰਸਕ੍ਰਿਤ ਦੀ ਸਿੱਖਿਆ ਲੈਣ ਲਈ ਭੇਜਿਆ ਗਿਆ ਤੇ ਬਾਅਦ ਵਿੱਚ ਮੌਲਵੀ ਕੁਤੁਬੁੱਦੀਨ ਕੋਲ ਫਾਰਸੀ ਪੜ੍ਹਨ ਲਈ ਭੇਜੇ ਗਏ। ਉਹ ਜਨੇਊ ਦਾ ਸੰਸਕਾਰ ਕੀ ਸੀ ਜਾਂ ਸੈਰੇਮਨੀ? ਠੀਕ ਹੈ, ਦੇਖੋ, ਜਦ ਗੁਰੂ ਨਾਨਕ ਦੇਵ ਜੀ ਪੜ੍ਹ ਰਹੇ ਸਨ, ਉਹਨਾਂ ਦੇ ਮਾਤਾ ਪਿਤਾ ਨੇ ਉਹਨਾਂ ਨੂੰ ਜਨੇਊ ਯਾਨੀ ਇੱਕ ਪਵਿੱਤਰ ਧਾਗਾ ਪਾਉਣ ਲਈ ਕਿਹਾ। ਪੰਡਿਤ ਹਰਦਿਆਲ ਨੇ ਉਹਨਾਂ ਨੂੰ ਜਨੇਊ ਪਵਾਉਣ ਲਈ ਆਖਿਆ, ਪਰ ਗੁਰੂ ਜੀ ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਉਹ ਸੁੱਤ ਦੀ ਥਾਂ, ਮਤਲਬ ਸੁੱਤ ਦੀ ਥਾਂ ਦੇ ਉੱਤੇ ਗੁਣਾਂ ਦਾ ਧਾਗਾ ਪਾਉਣਾ ਚਾਹੁੰਦੇ ਨੇ। ਅਗਲਾ, ਗੁਰੂ ਨਾਨਕ ਦੇਵ ਜੀ ਦੀਆਂ ਵੱਖ-ਵੱਖ ਨੌਕਰੀਆਂ, ਮਤਲਬ ਕਿਹੜੇ-ਕਿਹੜੇ ਕੰਮ ਉਹਨਾਂ ਨੇ ਕੀਤੇ। ਦੇਖੋ, ਗੁਰੂ ਜੀ ਨੂੰ ਪੜ੍ਹਾਈ ਅਤੇ ਦੁਨਿਆਵੀ ਕੰਮਾਂ ਵਿੱਚ ਕੋਈ ਰੁਚੀ ਨਹੀਂ ਸੀ। ਪਿਤਾ ਜੀ ਨੇ ਉਹਨਾਂ ਨੂੰ ਮੱਝੀਆਂ ਚਰਾਉਣ ਲਈ ਭੇਜਿਆ, ਪਰ ਉਹ ਉੱਥੇ ਵੀ ਧਿਆਨ ਲਗਾ ਲੈਂਦੇ। ਫਿਰ ਉਹਨਾਂ ਨੂੰ ਵਪਾਰ ਸਿੱਖਣ ਲਈ ਵੀਹ ਰੁਪਏ ਦਿੱਤੇ ਗਏ, ਪਰ ਗੁਰੂ ਜੀ ਨੇ ਰਾਹ ਵਿੱਚ ਭੁੱਖੇ ਫਕੀਰਾਂ ਨੂੰ ਖਾਣਾ ਖਵਾਇਆ। ਜਦ ਉਹ ਖਾਲੀ ਹੱਥ ਵਾਪਸ ਆਏ, ਪਿਤਾ ਜੀ ਨਾਰਾਜ਼ ਹੋ ਗਏ, ਪਰ ਗੁਰੂ ਜੀ ਨੇ ਕਿਹਾ ਕਿ ਉਹ ਇੱਕ ਸੱਚਾ ਸੌਦਾ ਕਰਕੇ ਆਏ ਨੇ। ਉਸ ਤੋਂ ਬਾਅਦ ਵਿਆਹ। ਚੌਦਾਂ ਸਾਲ ਦੀ ਉਮਰ ਵਿੱਚ ਗੁਰੂ ਜੀ ਦਾ ਰਿਸ਼ਤਾ ਬੀਬੀ ਸੁਲੱਖਣੀ ਮੂਲ ਚੰਦ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦੀ ਧੀ ਨਾਲ ਹੋਇਆ ਸੀ। ਤੇ ਅਗਲੇ ਸਾਲ ਉਹਨਾਂ ਦਾ ਮਤਲਬ ਜਦ ਵਿਆਹ ਹੋਇਆ ਤਾਂ ਮਤਲਬ ਜਦ ਉਹਨਾਂ ਦਾ ਵਿਆਹ ਹੋ ਗਿਆ, ਫਿਰ ਉਸ ਤੋਂ ਬਾਅਦ ਉਹਨਾਂ ਦੇ ਦੋ ਪੁੱਤਰ ਹੋਏ, ਸ਼੍ਰੀ ਚੰਦ ਤੇ ਲਖਮੀ ਦਾਸ। ਅੱਗੇ ਅੱਗੇ ਹੈਗਾ, ਅਗਲਾ ਪ੍ਰਸ਼ਨ ਹੈਗਾ ਜਿਹੜਾ ਪੁੱਛਿਆ ਗਿਆ, ਗੁਰੂ ਨਾਨਕ ਦੇਵ ਜੀ ਦੀ ਸੁਲਤਾਨਪੁਰ ਲੋਧੀ ਵਿੱਚ ਬਿਤਾਈ ਗਈ ਜ਼ਿੰਦਗੀ। ਦੇਖੋ, ਗੁਰੂ ਜੀ ਦੀ ਘਰੇਲੂ ਕੰਮਕਾਜ ਵਿੱਚ ਰੁਚੀ ਨਾ ਦੇਖ ਕੇ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਚੌਦਾਂ ਸੌ ਛਿਆਸੀ ਤੋਂ ਸਤਾਸੀ ਵਿੱਚ ਸੁਲਤਾਨਪੁਰ ਲੋਧੀ ਭੇਜ ਦਿੱਤਾ। ਉੱਥੇ ਗੁਰੂ ਜੀ ਆਪਣੀ ਭੈਣ ਨਾਨਕੀ ਅਤੇ ਉਹਨਾਂ ਦੇ ਪਤੀ ਜੈਰਾਮ ਜੀ ਦੇ ਕੋਲ ਰਹੇ।
ਗੁਰੂ ਜੀ ਨੂੰ ਪਰਸ਼ੀਅਨ ਤੇ ਗਣਿਤ ਦਾ ਗਿਆਨ ਸੀ, ਜਿਸ ਕਾਰਨ, ਮਤਲਬ ਆਪਾਂ ਇਹ ਕਹਿ ਸਕਦੇ ਹਾਂ, ਜਿਸ ਕਰਕੇ ਜੈਰਾਮ ਜੀ ਦੀ ਸਿਫਾਰਿਸ਼ ਤੇ ਉਹਨਾਂ ਨੂੰ ਸੁਲਤਾਨਪੁਰ ਲੋਧੀ ਦੇ ਫੌਜਦਾਰ ਦੌਲਤ ਖਾਨ ਨੇ, ਫੌਜਦਾਰ ਜਿਹੜੇ ਸੀਗੇ ਉਹਨਾਂ ਦਾ ਨਾਮ ਸੀਗਾ ਦੌਲਤ ਖਾਨ, ਉਹਨਾਂ ਨੇ ਸਰਕਾਰੀ ਮੋਦੀ ਖਾਨੇ ਵਿੱਚ ਭੰਡਾਰਾ ਰੱਖਣ ਦਾ ਕੰਮ ਦਿੱਤਾ। ਗੁਰੂ ਜੀ ਨੇ ਬੜੀ ਇਮਾਨਦਾਰੀ ਨਾਲ ਆਪਣਾ ਕੰਮ ਕੀਤਾ, ਪਰ ਫਿਰ ਵੀ ਉਹਨਾਂ ਖਿਲਾਫ ਸ਼ਿਕਾਇਤ ਹੋ ਗਈ। ਜਾਂਚ ਉਹਨਾਂ ਨੂੰ ਜਿਹੜੇ ਸੀ ਜਿਹੜੇ ਜਦ ਜਾਂਚ ਹੋਈ ਤਾਂ ਉਹਨਾਂ ਦੇ ਲੇਖੇ ਜੋਖੇ ਜਿਹੜੇ ਨੇ ਸਹੀ ਪਾਏ ਗਏ। ਉਸ ਤੋਂ ਬਾਅਦ ਗੁਰੂ ਜੀ ਨੇ ਆਪਣੀ ਪਤਨੀ ਬੀਬੀ ਸੁਲੱਖਣੀ ਨੂੰ ਵੀ ਉੱਥੇ ਬੁਲਾ ਲਿਆ ਤੇ ਇੱਕ ਸਧਾਰਨ ਜੀਵਨ ਬਤੀਤ ਕਰਨ ਲੱਗੇ। ਉਹ ਹਰ ਸਵੇਰ ਬੇ ਮਤਲਬ ਮਤਲਬ ਸਵੇਰੇ ਉੱਠ ਕੇ ਉਹ ਦਰਿਆ 'ਚ ਜਾ ਕੇ ਇਸ਼ਨਾਨ ਕਰਦੇ, ਬੇਨ ਦਰਿਆ ਦੇ ਵਿੱਚ ਜਾ ਕੇ ਇਸ਼ਨਾਨ ਕਰਦੇ, ਪਰਮਾਤਮਾ ਦਾ ਜਾਪ ਕਰਦੇ ਅਤੇ ਆਪਣੀ ਆਮਦਨ ਦਾ ਕੁਝ ਹਿੱਸਾ ਗਰੀਬਾਂ ਵਿੱਚ ਵੰਡਦੇ। ਅੱਗੇ ਉਹਨਾਂ ਨੂੰ ਐਨਲਾਈਟਨਮੈਂਟ ਮਤਲਬ ਗਿਆਨ ਕਦ ਹਾਸਲ ਹੋਇਆ, ਉਹਦੇ ਬਾਰੇ ਹੈਗਾ। ਦੇਖੋ, ਜਨਮ ਸਾਖੀਆਂ ਅਨੁਸਾਰ ਇੱਕ ਦਿਨ ਗੁਰੂ ਨਾਨਕ ਦੇਵ ਜੀ ਹਰ ਰੋਜ਼ ਵਾਂਗ ਬੇਨ ਦਰਿਆ 'ਚ ਇਸ਼ਨਾਨ ਕਰਨ ਗਏ, ਪਰ ਤਿੰਨ ਦਿਨ ਤੱਕ ਵਾਪਸ ਨਾ ਆਏ। ਲੋਕਾਂ ਵਿੱਚ ਅਫਵਾਹ ਫੈਲ ਗਈ ਕਿ ਉਹ ਡੁੱਬ ਗਏ ਹਨ, ਪਰ ਤਿੰਨ ਦਿਨਾਂ ਬਾਅਦ ਜਦੋਂ ਗੁਰੂ ਜੀ ਵਾਪਸ ਆਏ, ਉਹ ਸ਼ਾਂਤ ਸਨ। ਉਹਨਾਂ ਨੇ ਪਹਿਲੀ ਵਾਰ ਨਾ ਕੋ ਹਿੰਦੂ ਨਾ ਕੋ ਮੁਸਲਮਾਨ ਸ਼ਬਦ ਉਚਾਰੇ, ਜਿਸ ਦਾ ਅਰਥ ਸੀ ਕਿ ਹਰ ਧਰਮ ਦਾ ਅਸਲ ਮਕਸਦ ਇੱਕ ਹੀ ਹੈ, ਪਰਮਾਤਮਾ ਦੀ ਭਗਤੀ ਅਤੇ ਇਨਸਾਨੀਅਤ ਦੀ ਸੇਵਾ। ਚੌਦਾਂ ਸੌ ਨੜਿਨਵੇਂ ਵਿੱਚ ਜੋਤੀ ਪ੍ਰਾਪਤੀ ਤੋਂ ਬਾਅਦ ਉਹਨਾਂ ਨੇ ਆਪਣੀ ਨੌਕਰੀ ਛੱਡ ਦਿੱਤੀ ਅਤੇ ਉਪਦੇਸ਼ ਦੇਣ ਲਈ ਆਪਣੀਆਂ ਉਦਾਸੀਆਂ ਧਾਰਮਿਕ ਯਾਤਰਾਵਾਂ ਸ਼ੁਰੂ ਕਰ ਦਿੱਤੀਆਂ। ਅਗਲਾ ਹੈ ਗੁਰੂ ਨਾਨਕ ਦੇਵ ਜੀ ਦਾ ਸ਼ੁਰੂਆਤੀ ਜੀਵਨ ਬਾਰੇ ਆਪਾਂ ਗਿਆਨ ਇੱਥੇ ਲਿਖਣਾ ਹੈ। ਦੇਖੋ, ਸਭ ਤੋਂ ਪਹਿਲਾਂ ਹੈਗਾ ਜਨਮ ਅਤੇ ਪਰਿਵਾਰ। ਗੁਰੂ ਨਾਨਕ ਦੇਵ ਜੀ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਵਿੱਚ ਤਲਵੰਡੀ, ਹੁਣ ਨਨਕਾਣਾ ਸਾਹਿਬ, ਪਾਕਿਸਤਾਨ ਵਿਖੇ ਹੋਇਆ। ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਇੱਕ ਪਟਵਾਰੀ ਸਨ ਅਤੇ ਮਾਤਾ ਤ੍ਰਿਪਤਾ ਜੀ ਇੱਕ ਬਹੁਤ ਹੀ ਸੰਸਕਾਰਵਾਨ ਇਸਤਰੀ ਸਨ। ਉਹਨਾਂ ਦੀ ਭੈਣ ਨਾਨਕੀ ਗੁਰੂ ਜੀ ਨਾਲ ਬਹੁਤ ਪਿਆਰ ਕਰਦੀ ਸੀ। ਬਚਪਨ ਅਤੇ ਸਿੱਖਿਆ ਬਾਰੇ, ਗੁਰੂ ਨਾਨਕ ਦੇਵ ਜੀ ਬਚਪਨ ਤੋਂ ਹੀ ਕਾਫੀ ਸੀਰੀਅਸ ਸੀਗੇ, ਜਾਂ ਆਪਾਂ ਇਹ ਕਹਿ ਸਕਦੇ ਹਾਂ ਬਹੁਤ ਜ਼ਿਆਦਾ ਬ੍ਰਾਈਟ ਸੀਗੇ, ਠੀਕ ਹੈ। ਹੋਰ ਬੱਚਿਆਂ ਵਾਂਗ ਉਹ ਖੇਡਾਂ ਵਿੱਚ ਘੱਟ ਦਿਲਚਸਪੀ ਲੈਂਦੇ। ਉਹ ਗਰੀਬ ਬੱਚਿਆਂ ਨੂੰ ਭੋਜਨ ਅਤੇ ਕੱਪੜੇ ਵੀ ਵੰਡਦੇ। ਉਹਨਾਂ ਨੇ ਸੱਤ ਸਾਲ ਦੀ ਉਮਰ ਵਿੱਚ ਪਾਠਸ਼ਾਲਾ ਵਿੱਚ ਗੋਪਾਲ ਪੰਡਿਤ ਕੋਲ ਦੇਵਨਾਗਰੀ ਅਤੇ ਗਣਿਤ ਦੀ ਸਿੱਖਿਆ ਲਈ। ਬਾਅਦ ਵਿੱਚ ਉਹਨਾਂ ਨੇ ਪੰਡਿਤ ਬਿਰਜ ਲਾਲ ਕੋਲ ਸੰਸਕ੍ਰਿਤ ਅਤੇ ਮੌਲਵੀ ਕੁਤੁਬੁੱਦੀਨ ਕੋਲ ਪਰਸ਼ੀਅਨ ਸਿੱਖੀ।
ਫਿਰ ਆਏ ਜਨੇਊ ਦੀ ਗੱਲ। ਉਹਨਾਂ ਦੇ ਮਾਪਿਆਂ ਨੇ ਉਹਨਾਂ ਦਾ ਜਨੇਊ ਰਸਮ ਕਰਵਾਈ, ਉਹ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਜੀ ਨੇ ਕਿਹਾ ਕਿ ਮੈਨੂੰ ਨੈਤਿਕ ਗੁਣਾਂ ਦਾ ਜਨੇਊ ਚਾਹੀਦਾ ਹੈ, ਨਾ ਕਿ ਰੂੰ ਦੇ ਧਾਗੇ ਦਾ। ਇਹ ਗੁਰੂ ਜੀ ਦੇ ਅਧਿਆਤਮਿਕ ਵਿਚਾਰਾਂ ਦੀ ਸ਼ੁਰੂਆਤ ਸੀ। ਉਸ ਤੋਂ ਬਾਅਦ ਆ ਜਾਂਦਾ ਕਿਹੜੇ ਕਿਹੜੇ ਕੰਮ ਕੀਤੇ ਤੇ ਆਰਥਿਕ ਜੀਵਨ ਬਾਰੇ ਉਹਨਾਂ ਦੇ। ਦੇਖੋ, ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਪਹਿਲਾਂ ਮੱਝਾਂ ਚਰਾਉਣ ਲਈ ਭੇਜਿਆ, ਪਰ ਗੁਰੂ ਜੀ ਦਾ ਉਹ ਧਿਆਨ ਉੱਥੇ ਨਹੀਂ ਸੀਗਾ, ਉਹ ਨਾਮ ਸਿਮਰਨ ਵਿੱਚ ਲੀਨ ਰਹਿੰਦੇ, ਠੀਕ ਹੈ। ਜਦੋਂ ਉਹਨਾਂ ਦੇ ਪਸ਼ੂਆਂ ਨੇ ਖੇਤ ਦਾ ਨੁਕਸਾਨ ਕਰ ਦਿੱਤਾ ਤਾਂ ਪਿਤਾ ਜੀ ਨੇ ਉਹਨਾਂ ਨੂੰ ਵਪਾਰ ਕਰਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਵੀਹ ਰੁਪਏ ਦਿੱਤੇ ਗਏ ਕਿ ਉਹ ਕੋਈ ਵਪਾਰਕ ਸੌਦਾ ਕਰਨ, ਪਰ ਉਹਨਾਂ ਨੇ ਉਹਨਾਂ ਰੁਪਏ ਦੀ ਰਾਸ਼ਨ ਖਰੀਦ ਕੇ ਭੁੱਖਿਆਂ ਨੂੰ ਖਿਲਾ ਦਿੱਤੀ। ਇਹ ਘਟਨਾ ਸੱਚਾ ਸੌਦਾ ਇਹਦੇ ਨਾਲ ਜਾਣੀ ਜਾਂਦੀ ਹੈ। ਫਿਰ ਵਿਆਹ ਅਤੇ ਪਰਿਵਾਰਕ ਜੀਵਨ। ਚੌਦਾਂ ਸਾਲ ਦੀ ਉਮਰ ਵਿੱਚ ਉਹਨਾਂ ਦੀ ਸਗਾਈ ਬੀਬੀ ਸੁਲੱਖਣੀ ਨਾਲ ਹੋਈ ਅਤੇ ਬਾਅਦ ਵਿੱਚ ਉਹਨਾਂ ਦਾ ਵਿਆਹ ਹੋਇਆ। ਉਹਨਾਂ ਦੇ ਦੋ ਪੁੱਤਰ ਸਨ, ਸ਼੍ਰੀ ਚੰਦ ਅਤੇ ਲਖਮੀ ਦਾਸ। ਪਰ ਗੁਰੂ ਜੀ ਵਿਆਹ ਤੋਂ ਬਾਅਦ ਵੀ ਆਪਣੀ ਅਧਿਆਤਮਿਕ ਜੀਵਨ ਧਾਰਾ ਤੇ ਹੀ ਚੱਲਦੇ ਰਹੇ। ਫਿਰ GURU NANAK DEV JI ਦੀ ਸੁਲਤਾਨਪੁਰ ਲੋਧੀ ਵਿੱਚ ਉਹਨਾਂ ਨੇ ਕੀ ਕੀ ਕੰਮ ਕੀਤੇ। ਦੇਖੋ, ਸੁਲਤਾਨਪੁਰ ਲੋਧੀ ਵਿੱਚ ਸੇਵਾ। ਚੌਦਾਂ ਸੌ ਛਿਆਸੀ ਤੋਂ ਸਤਾਸੀ ਈਸਵੀ ਵਿੱਚ ਮਹਿਤਾ ਕਾਲੂ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਨਵੇਂ ਮਾਹੌਲ ਵਿੱਚ ਭੇਜਣ ਲਈ ਸੁਲਤਾਨਪੁਰ ਲੋਧੀ ਭੇਜਿਆ। ਉੱਥੇ ਉਹਨਾਂ ਨੇ ਆਪਣੇ ਜੀਜਾ ਬੀਬੀ ਨਾਨਕੀ ਜੀ ਦੇ ਪਤੀ ਜੈ ਰਾਮ ਜੀ ਦੇ ਨਾਲ ਰਹਿਣਾ ਸ਼ੁਰੂ ਕਰ ਦਿੱਤਾ। ਗੁਰੂ ਜੀ ਨੂੰ ਫਾਰਸੀ ਅਤੇ ਗਣਿਤ ਦੀ ਚੰਗੀ ਸਮਝ ਸੀ। ਜੈ ਰਾਮ ਜੀ ਦੀ ਸਿਫਾਰਿਸ਼ ਤੇ ਸੁਲਤਾਨਪੁਰ ਲੋਧੀ ਦੇ ਫੌਜਦਾਰ ਦੌਲਤ ਖਾਨ ਨੇ ਗੁਰੂ ਜੀ ਨੂੰ ਸਰਕਾਰੀ ਮੋਦੀਖਾਨੇ ਅਨਾਜ ਘਰ ਵਿੱਚ ਅਨਾਜ ਵੰਡਣ ਦੀ ਨੌਕਰੀ ਦਿੱਤੀ। ਗੁਰੂ ਜੀ ਨੇ ਇਮਾਨਦਾਰੀ ਅਤੇ ਨਿਸ਼ਠਾ ਨਾਲ ਕੰਮ ਕੀਤਾ, ਪਰ ਫਿਰ ਵੀ ਕਿਸੇ ਨੇ ਉਹਨਾਂ ਦੀ ਸ਼ਿਕਾਇਤ ਕਰ ਦਿੱਤੀ। ਜਦ ਗਿਣਤੀ ਹੋਈ ਜਾਂ ਗਣਨਾ ਹੋਈ ਤਾਂ ਉਹਨਾਂ ਦੇ ਹਿਸਾਬ ਬਿਲਕੁਲ ਠੀਕ ਪਾਏ ਗਏ। ਉਹਨਾਂ ਨੇ ਆਪਣੀ ਪਤਨੀ ਬੀਬੀ ਸੁਲੱਖਣੀ ਨੂੰ ਵੀ ਸੁਲਤਾਨਪੁਰ ਲੋਧੀ ਬੁਲਾ ਲਿਆ ਸੀ। ਗੁਰੂ ਜੀ ਨੇ ਆਮ ਅਤੇ ਪਵਿੱਤਰ ਜੀਵਨ ਬਤੀਤ ਕੀਤਾ। ਹਰ ਸਵੇਰੇ ਰਵਾਇਤੀ ਬੇਨ ਮਤਲਬ ਰਿਵਾਇਜ਼ ਮਤਲਬ ਉਹ ਰੋਜ਼ ਸਵੇਰੇ ਉੱਠ ਕੇ ਕੀ ਕਰਦੇ ਸੀ? ਰਿਵਲੇਟ ਜਿਹੜਾ ਹੈਗਾ ਬੇਨ ਨਦੀ ਦੇ ਵਿੱਚ ਇਸ਼ਨਾਨ ਕਰਦੇ, ਫਿਰ ਵਾਹਿਗੁਰੂ ਦਾ ਨਾਮ ਜਪਦੇ ਅਤੇ ਆਪਣੀ ਕਮਾਈ ਵਿੱਚੋਂ ਗਰੀਬਾਂ ਦਾ ਮਦਦ ਵੀ ਕਰਦੇ। ਉਸ ਤੋਂ ਬਾਅਦ ਉਹਨਾਂ ਨੂੰ ਇਨਲਾਈਟਨਮੈਂਟ ਹੋਈ, ਜਾਗਰੂਕ, ਮਤਲਬ ਉਹ ਉਹਨਾਂ ਨੂੰ ਸੱਚ ਦਾ ਪਤਾ ਲੱਗ ਗਿਆ, ਐਨਲਾਈਟਨਮੈਂਟ ਹੋਣਾ, ਪ੍ਰਕਾਸ਼ ਆ ਜਾਣਾ ਇੱਕਦਮ। ਦੇਖੋ, ਜਨਮ ਸਾਖੀਆਂ ਅਨੁਸਾਰ ਗੁਰੂ ਨਾਨਕ ਦੇਵ ਜੀ ਹਰ ਦਿਨ ਦੀ ਤਰ੍ਹਾਂ ਬੇਨ ਨਦੀ ਵਿੱਚ ਇਸ਼ਨਾਨ ਕਰਨ ਗਏ, ਪਰ ਉਹ ਤਿੰਨ ਦਿਨਾਂ ਤੱਕ ਬਾਹਰ ਨਹੀਂ ਆਏ, ਘਰ ਵਾਪਸ ਨਹੀਂ ਆਏ। ਸ਼ਹਿਰ ਵਿੱਚ ਅਫਵਾਹ ਫੈਲ ਗਈ ਕਿ ਗੁਰੂ ਜੀ ਡੁੱਬ ਗਏ ਹਨ। ਉਹਨਾਂ ਦੇ ਰਿਸ਼ਤੇਦਾਰ ਅਤੇ ਦੋਸਤ ਚਿੰਤਿਤ ਹੋ ਗਏ, ਪਰ ਉਹਨਾਂ ਤਿੰਨ ਦਿਨਾਂ ਤੱਕ ਗਹਿਰੀ ਤਪੱਸਿਆ ਕੀਤੀ ਅਤੇ ਚੌਦਾਂ ਸੌ ਨੜਿਨਵੇਂ ਈਸਵੀ ਵਿੱਚ ਉਹਨਾਂ ਨੂੰ ਰੂਹਾਨੀ ਪ੍ਰਕਾਸ਼, ਅਲੋਹੀ ਗਿਆਨ ਪ੍ਰਾਪਤ ਹੋਇਆ। ਜਦ ਗੁਰੂ ਜੀ ਵਾਪਸ ਆਏ, ਉਹ ਚੁੱਪਚਾਪ ਰਹੇ। ਜਦ ਲੋਕਾਂ ਨੇ ਉਹਨਾਂ ਨੂੰ ਬੋਲਣ ਲਈ ਮਜਬੂਰ ਕੀਤਾ ਤਾਂ ਉਹਨਾਂ ਨੇ ਕਿਹਾ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਦੌਲਤ ਖਾਨ, ਬ੍ਰਾਹਮਣ ਅਤੇ ਕਾਜ਼ੀਆਂ ਨੇ ਪੁੱਛਿਆ ਕਿ ਇਹਦਾ ਕੀ ਮਤਲਬ ਹੈਗਾ? ਗੁਰੂ ਜੀ ਨੇ ਕਿਹਾ ਕਿ ਹਿੰਦੂ ਤੇ ਮੁਸਲਮਾਨ ਆਪਣੀ ਧਰਮ ਦੀਆਂ ਅਸਲੀ ਸਿਧਾਂਤਾਂ ਨੂੰ ਭੁੱਲ ਚੁੱਕੇ ਹਨ। ਉਹਨਾਂ ਦੇ ਅਰਥ ਇਹ ਸਨ ਕਿ ਹਿੰਦੂ ਅਤੇ ਮੁਸਲਮਾਨ ਵਿੱਚ ਕੋਈ ਅੰਤਰ ਨਹੀਂ, ਸਭ ਇੱਕੋ ਹਨ। ਇਹੀ ਉਹਨਾਂ ਦਾ ਆਤਮਿਕ ਸੰਦੇਸ਼ ਜਾਂ ਸਮਾਜਿਕ ਸੁਨੇਹਾ ਸੀ। ਗੁਰੂ ਜੀ ਨੇ ਆਪਣੀ ਨੌਕਰੀ ਛੱਡ ਦਿੱਤੀ ਅਤੇ ਲੰਬੀਆਂ ਉਦਾਸੀਆਂ ਜਾਂ ਸਾਧਨਾ ਯਾਤਰਾ ਸ਼ੁਰੂ ਕਰ ਦਿੱਤੀਆਂ ਤਾਂ ਜੋ ਉਹ ਸੱਚੇ ਰਾਹ ਦੀ ਸਿੱਖਿਆ ਫੈਲਾ ਸਕਣ। ਅਗਲਾ, ਗੁਰੂ ਨਾਨਕ ਦੇਵ ਜੀ ਦੀ ਭਗਵਾਨ ਬਾਰੇ ਵਿਚਾਰਧਾਰਾ ਕੀ ਹੈ? ਦੇਖੋ, ਪਰਮਾਤਮਾ ਦੀ ਉਪਾਸਨਾ। ਗੁਰੂ ਨਾਨਕ ਦੇਵ ਜੀ ਨੇ ਸਿਰਫ ਇੱਕ ਪਰਮਾਤਮਾ ਦੀ ਉਪਾਸਨਾ ਕੀਤੀ। ਉਹਨਾਂ ਨੇ ਏਕ ਓੰਕਾਰ ਦੇ ਮੰਤਰ ਨਾਲ ਸਿੱਖ ਧਰਮ ਦੀ ਬੁਨਿਆਦ ਰੱਖੀ। ਉਹਨਾਂ ਨੇ ਦੱਸਿਆ ਕਿ ਪਰਮਾਤਮਾ ਇੱਕੋ ਹੀ ਹੈ, ਉਹ ਸਭ ਥਾਵਾਂ ਤੇ ਮੌਜੂਦ ਹੈ। ਦੋ, ਪਰਮਾਤਮਾ ਸਰਬ ਵਿਆਪਕ ਹੈਗਾ। ਉਹਨਾਂ ਨੇ ਕਿਹਾ ਕਿ ਪਰਮਾਤਮਾ ਨੂੰ ਕਿਸੇ ਵੀ ਮੰਦਰ ਜਾਂ ਮਸੀਜ ਮਸਜਿਦ ਵਿੱਚ ਬੰਦ ਨਹੀਂ ਕੀਤਾ ਜਾ ਸਕਦਾ, ਉਹ ਹਰ ਜਗ੍ਹਾ ਮੌਜੂਦ ਹੈਗਾ। ਗੁਰੂ ਜੀ ਨੇ ਨਿਰਗੁਣ, ਰੂਪ ਰਹਿਤ ਅਤੇ ਸਰਗੁਣ ਗੁਣਾਂ ਵਾਲਾ ਪਰਮਾਤਮਾ ਦੀ ਭਾਵਨਾ ਪ੍ਰਚਾਰਿਆ। ਤੀਜਾ, ਪਰਮਾਤਮਾ ਮਹਾਨ ਅਤੇ ਸਰਵੋੱਚ ਹੈਗੇ। ਗੁਰੂ ਨਾਨਕ ਦੇਵ ਜੀ ਦੇ ਅਨੁਸਾਰ ਪਰਮਾਤਮਾ ਦੀ ਮਹਿਮਾ ਦਾ ਵਰਣਨ ਕਰਨਾ ਸੰਭਵ ਨਹੀਂ ਹੈ। ਕਈ ਗ੍ਰੰਥਾਂ ਵਿੱਚ ਉਸ ਦੀ ਗੁਣਗਾਨ ਹੋਈ ਹੈ, ਪਰ ਕੋਈ ਵੀ ਉਸ ਦੀ ਵਡਿਆਈ ਨੂੰ ਪੂਰੀ ਤਰ੍ਹਾਂ ਨਹੀਂ ਸਮਝ ਸਕਦਾ। ਅਗਲਾ, ਪਰਮਾਤਮਾ ਨਿਰਾਕਾਰ ਹੈਗੇ। ਗੁਰੂ ਜੀ ਨੇ ਦੱਸਿਆ ਕਿ ਪਰਮਾਤਮਾ ਦਾ ਕੋਈ ਰੂਪ, ਰੰਗ ਜਾਂ ਆਕਾਰ ਨਹੀਂ, ਇਸ ਲਈ ਮੂਰਤੀ ਪੂਜਾ ਦੀ ਕੋਈ ਲੋੜ ਨਹੀਂ। ਉਹ ਨਾ ਜੰਮਦੇ ਨੇ ਨਾ ਖਤਮ ਹੁੰਦੇ ਨੇ। ਅਗਲਾ, ਪਰਮਾਤਮਾ ਦਿਆਲੂ ਨੇ। ਉਹਨਾਂ ਨੇ ਸਿਖਲਾਈ ਕਿ ਪਰਮਾਤਮਾ ਦਿਆਲੂ ਹੈਗੇ ਨੇ, ਉਹ ਸਾਰੇ ਜੀਵਾਂ ਦੀ ਦੇਖਭਾਲ ਕਰਦੇ ਨੇ ਅਤੇ ਉਹਨਾਂ ਦੀ ਜ਼ਿੰਦਗੀ ਲਈ ਲੋੜੀਂਦੀਆਂ ਵਸਤੂਆਂ ਉਹਨਾਂ ਨੂੰ ਬਖਸ਼ਦੇ ਨੇ। ਜੋ ਕੁਝ ਵੀ ਮਨੁੱਖ ਨੂੰ ਮਿਲਦਾ ਹੈ, ਉਹ ਪਰਮਾਤਮਾ ਦੀ ਕਿਰਪਾ ਨਾਲ ਹੀ ਮਿਲਦਾ ਹੈ। ਠੀਕ ਹੈ, ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਆਦਮੀ ਨੂੰ ਪਰਮਾਤਮਾ ਨਾਲ ਜੁੜਨ ਦਾ ਸੱਚਾ ਰਾਹ ਦੱਸਿਆ।
ਉਹਨਾਂ ਨੇ ਇਹ ਸਿਖਲਾਈ ਦਿੱਤੀ ਕਿ ਧਰਮ ਦੀ ਅਸਲ ਭਗਤੀ ਇਨਸਾਨੀਅਤ ਦੀ ਸੇਵਾ, ਸੱਚਾਈ ਤੇ ਸਿਮਰਨ 'ਚ ਹੈਗੀ ਹੈ। ਤੇ ਇਹ ਸੀ ਅੱਜ ਦੀ ਕਲਾਸ। ਉਮੀਦ ਕਰਦੀ ਹਾਂ ਚੈਪਟਰ ਸਮਝ ਆ ਗਿਆ ਹੋਵੇਗਾ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ। Till then, take care, bye bye.